ਦੁਨੀਆ ਕਹਿੰਦੀ ਹੈ ਸਿੱਖਾਂ ਨੇ ਪੰਜਾਹ ਸਾਲ ਲਾਹੌਰ ਤੇ ਰਾਜ ਕੀਤਾ, ਪਰ ਇਹ ਹਕੀਕਤ ਨਹੀਂ। ਸਿੱਖਾਂ ਨੇ ਲਾਹੌਰ ਤੇ ਪੰਜਾਹ ਸਾਲ ਨਹੀਂ ਬਲਕਿ ਚੁਰਾਸੀ ਸਾਲ ਰਾਜ ਕੀਤਾ ਏ। ਇਹਦੀ ਗਵਾਹੀ ਮੈਂ ਨਹੀਂ ਭਰਦਾ, ਇਹਦੀ ਗਵਾਹੀ ਉਸ ਦੌਰ ਦੇ ਸਿੱਖ ਰਾਜ ਦੇ ਸਿੱਕੇ ਭਰਦੇ ਨੇ, ਜਿਹੜੇ ਸੰਨ ਸਤਾਰਾਂ ਸੌ ਪੈਂਹਠ ਈਸਵੀ ਤੋਂ ਲੈ ਕੇ ਅਠਾਰਾਂ ਸੌ ਉਣੰਜਾ ਤੱਕ ਚੱਲਦੇ ਰਹੇ। ਕਿਹੜੇ ਨੇ ਉਹ ਸਰਦਾਰ ਜਿਨ੍ਹਾਂ ਦੀ ਬਦੌਲਤ ਲਾਹੌਰ ਦੇ ਕਿਲ੍ਹੇ ਉੱਤੇ ਖਾਲਸੇ ਦਾ ਨਿਸ਼ਾਨ ਝੁੱਲਦਾ ਰਿਹਾ? ਇਹ ਕਾਰਨਾਮਾ ਕੀਤਾ ਭੰਗੀ ਮਿਸਲ ਦੇ ਦੋ ਮਹਾਨ ਸਰਦਾਰਾਂ, ਸਰਦਾਰ ਗੁੱਜਰ ਸਿੰਘ ਭੰਗੀ ਤੇ ਸਰਦਾਰ ਲਹਿਣਾ ਸਿੰਘ ਭੰਗੀ ਨੇ, ਜਿਨ੍ਹਾਂ ਨੇ ਆਪਣੇ ਇੱਕ ਤੀਜੇ ਸਾਥੀ ਸਰਦਾਰ ਸੋਭਾ ਸਿੰਘ ਕਨ੍ਹਈਏ ਨੂੰ ਨਾਲ ਰਲਾ ਕੇ ਦਸ ਅਪ੍ਰੈਲ ਸੰਨ ਸਤਾਰਾਂ ਸੌ ਪੈਂਹਠ ਦੀ ਵਿਸਾਖੀ ਤੋਂ ਪੂਰੇ ਛੇ ਦਿਨ ਬਾਅਦ ਸੋਲਾਂ ਅਪ੍ਰੈਲ ਨੂੰ ਲਾਹੌਰ ਦੇ ਕਿਲ੍ਹੇ ਉੱਤੇ ਇੱਕ ਬੜਾ ਤਕੜਾ ਹਮਲਾ ਕੀਤਾ ਤੇ ਕਿਲ੍ਹੇ ਦੇ ਵਿੱਚ ਸੂਬੇਦਾਰ ਕਾਬਲੀ ਮੱਲ ਦੇ ਭਤੀਜੇ ਤੇ ਅਫਗਾਨ ਫੌਜਾਂ ਨੂੰ ਬੜੀ ਤਕੜੀ ਸ਼ਿਕਸਤ ਦੇ ਕੇ ਪੰਜਾਬ ਦੇ ਕਲਗੀਧਰ ਦੇ ਪੁੱਤਰਾਂ ਨੇ ਲਾਹੌਰ ਦੇ ਕਿਲ੍ਹੇ ਉੱਤੇ ਖਾਲਸੇ ਦੇ ਝੰਡੇ ਝੁਲਾਏ। ਭਾਵੇਂ ਸ਼ਹਿਰ ਦੇ ਵਿੱਚੋਂ ਕਾਜ਼ੀ ਨੇ ਪੰਜ ਹਜ਼ਾਰ ਗਾਜ਼ੀ ਧਰਮ ਦੇ ਨਾਂ ਤੇ ਇਕੱਠੇ ਕਰਕੇ ਮੁਕਾਬਲਾ ਕਰਨ ਦਾ ਯਤਨ ਕੀਤਾ, ਪਰ ਸਿੰਘਾਂ ਦੀ ਚੱਲਦੀ ਤਲਵਾਰ ਦੇ ਅੱਗੇ ਉਹਨਾਂ ਦੀ ਕੋਈ ਪੇਸ਼ ਨਾ ਗਈ। ਆਖਰ ਤਿੰਨਾਂ ਸਰਦਾਰਾਂ ਨੇ ਇਕੱਠਿਆਂ ਹੋ ਕੇ ਦੁਨੀਆ ਦਾ ਅਨੋਖਾ ਫੈਸਲਾ ਲਿਆ। ਸਰਦਾਰ ਬਾਬਾ ਬੰਦਾ ਸਿੰਘ ਬਹਾਦਰ ਨੇ ਜਿਹੜੀ ਸ਼ਾਹੀ ਮੋਹਰ ਆਪਣੇ ਰਾਜ ਦੇ ਵੇਲੇ ਵਰਤੀ ਸੀ, ਉਹ ਪਵਿੱਤਰ ਸ਼ਬਦਾਂ ਨੂੰ ਵਰਤ ਕੇ ਉਹਨਾਂ ਨੇ ਡਾਈਆਂ ਬਣਾਈਆਂ ਤੇ ਜਿਨ੍ਹਾਂ ਨੂੰ ਚਾਂਦੀ ਦੇ ਉੱਤੇ ਠੱਪੇ ਲਾ ਕੇ ਖਾਲਸੇ ਰਾਜ ਦੇ ਪਹਿਲੇ ਸਿੱਕੇ ਜਾਰੀ ਕੀਤੇ, ਜਿਨ੍ਹਾਂ ਉੱਤੇ ਇੱਕ ਪਾਸੇ ਲਿਖਿਆ ਹੋਇਆ ਸੀ ਦੇਗ ਤੇਗ ਫਤਿਹ ਨੁਸਰਤ ਬੇਦਰੰਗ ਯਾਫਤ ਅਜ਼ ਨਾਨਕ ਗੁਰੂ ਗੋਬਿੰਦ ਸਿੰਘ, ਜਿਨ੍ਹਾਂ ਸਿੱਕਿਆਂ ਦੇ ਪਿਛਲੇ ਪਾਸੇ ਲਿਖਿਆ ਹੋਇਆ ਸੀ ਦਾਰੁਲ ਸਲਤਨਤ ਲਾਹੌਰ ਬਿਕਰਮੀ ਸੰਮਤ ਅਠਾਰਾਂ ਸੌ ਬਾਈ ਜਲੂਸ ਮਹਿਮਾਨ ਤੇ ਮਨੂਸ, ਜਿਸ ਦਾ ਮਤਲਬ ਬਣਦਾ ਸੀ ਸਾਡੀ ਦੇਗ ਤੇ ਤੇਗ ਦੀ ਫਤਿਹ ਇੱਕ ਅਕਾਲ ਪੁਰਖ ਵਾਹਿਗੁਰੂ ਤੇ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਤੇ ਗੁਰੂ ਕਲਗੀਧਰ ਪਾਤਸ਼ਾਹ ਦੀ ਬਦੌਲਤ ਹੈ। ਸਾਡਾ ਰਾਜ ਧਰਮ ਦਾ ਏ। ਤੇ ਜਿਹਦੇ ਸਿੱਕਿਆਂ ਦੇ ਪਿਛਲੇ ਪਾਸੇ ਲਿਖਿਆ ਹੋਇਆ ਦਾਰ ਉਲ ਸਲਤਨਤ ਲਾਹੌਰ ਇਸ ਗੱਲ ਦਾ ਪ੍ਰਤੀਕ ਸੀ, ਗਵਾਹੀ ਭਰਦਾ ਸੀ ਕਿ ਇਹ ਲਾਹੌਰ ਦੀ ਟਕਸਾਲ ਵਿੱਚੋਂ ਢਾਲੇ ਗਏ ਨੇ ਤੇ ਨਾਲ ਸਨ ਬਿਕਰਮੀ ਸੰਮਤ ਅਠਾਰਾਂ ਸੌ ਬਾਈ ਜਿਹਦਾ ਬਣਦਾ ਏ ਸਤਾਰਾਂ ਸੌ ਪੈਂਹਠ ਈਸਵੀ। ਇਹਨਾਂ ਤਿੰਨਾਂ ਸਰਦਾਰਾਂ ਦੁਆਰਾ ਲਾਹੌਰ ਦੇ ਵਿੱਚੋਂ ਢਾਲੇ ਗਏ ਪਹਿਲੇ ਸਿੱਖ ਸਿੱਕਿਆਂ ਦੀ ਖੇਪ ਦੇ ਵਿੱਚੋਂ ਆਹ ਇੱਕ ਤੁਹਾਡੇ ਨਾਲ ਮੈਂ ਡਿਸਪਲੇ ਉੱਤੇ ਆਪਣੀ ਸਿੱਖਾਂ ਦੀ ਕੁਆਇਨ ਕਲੈਕਸ਼ਨ ਦੇ ਵਿੱਚੋਂ ਇੱਕ ਸਿੱਕਾ ਸਾਂਝਾ ਕਰਦਾ ਆ ਰਿਹਾ, ਜਿਹਦੇ ਉੱਤੇ ਬਕਾਇਦਾ ਬਿਕਰਮੀ ਸੰਮਤ ਅਠਾਰਾਂ ਸੌ ਬਾਈ ਦਾ ਠੱਪਾ ਲੱਗਿਆ ਹੋਇਆ ਹੈ, ਜਿਹਦੇ ਪਿਛਲੇ ਪਾਸੇ ਗੁਰੂ ਸਾਹਿਬ ਦੀ ਨਾਮ ਦੀ ਇਬਾਰਤ ਲਿਖੀ ਹੈ ਕਿ ਦੇਗ ਤੇਗ ਫਤਿਹ ਨੁਸਰਤ ਬੇਦਰੰਗ ਯਾਫਤ ਅਜ਼ ਨਾਨਕ ਗੁਰੂ ਗੋਬਿੰਦ ਸਿੰਘ। ਸਿੱਖਾਂ ਦੇ ਲਾਹੌਰ ਦੇ ਉੱਤੇ ਨਿਰੰਤਰ ਚੌਂਤੀ ਸਾਲ ਸਿੱਕੇ ਚੱਲਦੇ ਰਹੇ, ਉਦੋਂ ਤੱਕ ਜਦੋਂ ਤੱਕ ਆ ਕੇ Maharajaranjitsingh ਨੇ ਸਰਦਾਰ ਗੁੱਜਰ ਸਿੰਘ ਭੰਗੀ, ਲਹਿਣਾ ਸਿੰਘ ਭੰਗੀ ਦੇ ਅਗਲੇ ਕਮਜ਼ੋਰ ਵਾਰਸਾਂ ਦੇ ਕੋਲ ਲਾਹੌਰ ਦੇ ਕਿਲ੍ਹੇ ਦਾ ਕਬਜ਼ਾ ਲੈ ਨਾ ਲਿਆ। ਕਿੰਜ ਪੰਜਾਬ ਦੇ ਉੱਤੇ ਖਾਲਸੇ ਰਾਜ ਦੇ ਸਿੱਕਿਆਂ ਨੇ ਦੁਨੀਆ ਦੀ ਅਨੋਖੀ ਦਾਸਤਾਨ ਲਿਖੀ। ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਅਨੋਖੇ ਵਿਸ਼ੇ ਦੇ ਉੱਤੇ ਮੈਂ ਸੰਗਤਾਂ ਦੇ ਨਾਲ ਵੀਡੀਓ ਸਾਂਝਾ ਕਰਦਾ ਰਵਾਂਗਾ। ਜੁੜੇ ਰਹੋ ਇਸ ਲੜੀ ਦੇ ਨਾਲ ਸਿੱਖ ਰਾਜ ਦੇ ਸਿੱਕਿਆਂ ਦੀ ਕਹਾਣੀ। ਇਸ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਸਬਸਕ੍ਰਾਈਬ ਕਰਕੇ ਧੰਨਵਾਦੀ ਜ਼ਰੂਰ ਬਣਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।